ਸੋ ਇਹ ਕੋਸ਼ਿਸ਼ ਕਰੋ ਵੀ ਅਸੀਂ ਨਾਮ ਸਿਮਰਨ ਕਰੀਏ। ਜਿਸ ਵੇਲੇ ਨਾਮ ਸਿਮਰਨ ਕਰੀਏ, ਉਸ ਵੇਲੇ ਸਾਡੇ ਮਨ ਦੀ ਬਿਖਾਂਦ ਮੁੱਕੀ ਹੋਈ ਹੋਵੇ, ਮਨ ਕਿਸੇ ਪਾਸੇ ਜਾਵੇ ਵੀ ਫਿਰ ਵੀ ਉਸ ਨੂੰ ਰੋਕ ਕੇ ਅਲ ਮਕਰੰਦ ਚਰਨ ਕਮਲ ਸਿਓ ਮਨ ਫੇਰ ਫੇਰ ਰੀਝਾ, ਉਹਨੂੰ ਮੋੜ ਕੇ ਫੇਰ ਉੱਥੇ ਲਾਓ। ਸਕੂਲੇ ਬੱਚੇ ਪੜ੍ਹਨ ਜਾਂਦੇ ਨੇ, ਮਾਤਾ ਪਿਤਾ ਉਹਨਾਂ ਨੂੰ ਗੁੱਸੇ ਹੁੰਦੇ ਨੇ, ਤੁਸੀਂ ਖੇਡ ਕੇ ਮੁੜ ਆਏ ਹੋ, ਤੁਸੀਂ ਇਸ ਤਰ੍ਹਾਂ ਕਰਕੇ ਮੁੜ ਆਏ ਹੋ। ਮਾਤਾ ਪਿਤਾ ਨੂੰ ਇਹ ਚਾਹੀਦਾ ਕਿ ਉਹ ਪੁੱਛਣ, ਤੂੰ ਸਵੇਰੇ ਨਾਮ ਸਿਮਰਨ ਕੀਤਾ ਕਿ ਨਹੀਂ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ ਕਿ ਨਹੀਂ ਕੀਤਾ। ਤੁਹਾਡੇ ਕੋਲ ਆਪਣੇ ਆਪਣੇ ਇੱਕ ਇੱਕ ਬੰਦੇ ਕੋਲ ਪਤਾ ਨਹੀਂ ਕਿੰਨੇ ਕਿੰਨੇ ਸੂਟ ਪਏ ਹੋਣਗੇ ਗਲ ਪਾਉਣ ਵਾਲੇ, ਪਰ ਸਾਰੇ ਪਰਿਵਾਰ 'ਚ ਸ਼ਾਇਦ ਇੱਕ ਗੁਟਕਾ ਵੀ ਨਾ ਹੋਵੇ ਕਿਸੇ ਕੋਲ, ਮਾਲਾ ਨਾ ਹੋਵੇ, ਕੰਘਾ ਨਾ ਹੋਵੇ। ਇਹ ਚੀਜ਼ਾਂ ਇਹ ਸੋਚਦਾ ਆਦਮੀ ਵੀ ਚਲੋ ਫਲਾਣੇ ਨੇ ਲੈ ਲਿਆ, ਮੈਂ ਉਹਦੇ ਤੋਂ ਪੜ੍ਹ ਲਾਂਗਾ। ਨਹੀਂ, ਆਪਣਾ ਆਪਣਾ ਗੁਟਕਾ ਰੱਖੋ, ਆਪਣੀਆਂ ਆਪਣੀਆਂ ਬਾਣੀਆਂ ਪੜ੍ਹੋ, ਜਿਸ ਨਾਲ ਸਾਡੇ ਮਨ 'ਤੇ ਤੁਸੀਂ ਵੇਖੋ ਜਪਜੀ ਸਾਹਿਬ ਪੜ੍ਹਦੇ ਹੋ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਪਵਿੱਤਰ ਉਪਦੇਸ਼ ਰਿਕਾਰਡ ਹੋਇਆ ਕਿ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।